ਪਹਿਲਾ ਸੁਤੰਤਰਤਾ ਅੰਦੋਲਨ, ਭਾਰਤ ਦਾ ਪਹਿਲਾ ਸੁਤੰਤਰਤਾ ਅੰਦੋਲਨ ਇਹ ਕਦੋਂ ਸ਼ੁਰੂ ਹੋਇਆ ਸੀ? ਅਠਾਰਾਂ ਸੌ ਸਤਵੰਜਾ ਈਸਵੀ ਵਿੱਚ। ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਸਾਰਿਆਂ ਤੋਂ ਪਹਿਲਾ ਜਿਹੜਾ ਸੁਤੰਤਰਤਾ ਦਾ ਅੰਦੋਲਨ ਸੀ, ਉਹ ਸ਼ੁਰੂ ਹੋਇਆ ਸੀ। ਇਹ ਕਿੱਥੇ ਹੋਇਆ ਸੀ? ਬੈਰਕਪੁਰ ਛਾਉਣੀ। ਕਿੱਥੇ ਹੋਇਆ ਸੀ? ਬੈਰਕਪੁਰ, ਬੈਰਕਪੁਰ ਛਾਉਣੀ, ਛਾਉਣੀ, ਬੈਰਕਪੁਰ ਛਾਉਣੀ ਬ੍ਰਿਟਿਸ਼ ਸਰਕਾਰ ਦੀ, ਠੀਕ ਆ। ਉਹ ਕਿਹਦੇ ਦੁਆਰਾ ਕੀਤਾ ਗਿਆ ਸੀ? ਮੰਗਲ ਪਾਂਡੇ ਦੁਆਰਾ। ਮੰਗਲ ਮੰਗਲ ਪਾਂਡੇ ਦੁਆਰਾ, ਠੀਕ ਆ। ਮੰਗਲ ਪਾਂਡੇ ਦੁਆਰਾ ਵਿਦਰੋਹ ਕੀਤਾ ਗਿਆ ਸੀ। ਕਦੋਂ ਕੀਤਾ ਗਿਆ ਸੀ? ਉਨੱਤੀ ਮਾਰਚ, ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਬੈਰਕਪੁਰ ਛਾਉਣੀ ਦੇ ਵਿੱਚ। ਵਿਦਰੋਹ ਦਾ ਕਾਰਨ ਕੀ ਸੀ, ਇਹ ਵੀ ਤੁਹਾਨੂੰ ਦੱਸਦਾ। ਕਾਰਨ, ਵਿਦਰੋਹ ਦਾ ਕਾਰਨ ਇਹ ਹੀ, ਉਦੋਂ ਆਇਆ ਸੀ ਕਾਰਤੂਸ ਨਵਾਂ ਨਵਾਂ। ਬ੍ਰਿਟਿਸ਼ ਸਰਕਾਰ ਦੁਆਰਾ ਇੱਕ ਨਵਾਂ ਕਾਰਤੂਸ ਆਇਆ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਆ, ਫਿਲਮਾਂ ਦੇ ਵਿੱਚ ਵੇਖਿਆ ਨਾ ਤੁਸੀਂ, ਜਿਹੜਾ ਮੂੰਹ ਨਾਲ ਪੁੱਟ ਕੇ ਪਿੰਨ ਬੰਬ ਸੁੱਟਦੇ ਹੁੰਦੇ ਆ, ਵੇਖਿਆ ਨਾ ਸਾਰਿਆਂ ਨੇ? ਉਹ ਬੰਬ ਆਇਆ ਸੀ, ਉਹਨੂੰ ਬੋਲਦੇ ਸੀ ਨਵਾਂ ਕਾਰਤੂਸ ਆਇਆ ਸੀ ਉਹ, ਠੀਕ ਆ। ਕਾਰਤੂਸ, ਉਹ ਕਾਰਤੂਸ ਤੇ ਲੱਗੀ ਹੁੰਦੀ ਸੀ ਗਊ, ਗਾਂ ਦੇ, ਗਾਂ ਦੀ ਚਰਬੀ ਤੇ ਸੂਰ ਦੀ ਚਰਬੀ। ਜਦੋਂ ਉਹ ਮੂੰਹ ਨਾਲ ਖੋਲ ਕੇ ਸੁੱਟਦੇ, ਉਹਦੇ ਉੱਤੇ ਗਾਂ ਦੀ ਤੇ ਸੂਰ ਦੀ ਚਰਬੀ ਲੱਗੀ ਹੁੰਦੀ ਸੀ। ਹੁਣ ਜਿਹੜੀ ਗਾਂ ਹੈ, ਉਹ ਹਿੰਦੂਆਂ ਲਈ ਪਵਿੱਤਰ ਆ। ਗਾਂ ਹਿੰਦੂਆਂ ਲਈ ਕੀ ਆ? ਪਵਿੱਤਰ। ਵੇਖਿਆ ਨਾ, ਸਾਰਿਆਂ ਨੂੰ ਪਤਾ ਨਾ, ਗਾਂ ਹਿੰਦੂਆਂ ਲਈ ਪਵਿੱਤਰ ਆ ਤੇ ਸੂਰ ਆ ਜਿਹੜਾ, ਉਹ ਮੁਸਲਮਾਨਾਂ ਲਈ ਹਰਾਮ ਆ। ਮੁਸਲਮਾਨਾਂ ਲਈ ਹਰਾਮ ਆ, ਠੀਕ ਆ। ਸੋ ਇਸ ਕਰਕੇ ਜਿਹੜਾ ਪਹਿਲਾ ਵਿਦਰੋਹ ਸੀ, ਮੰਗਲ ਪਾਂਡੇ ਨੇ ਮਨਾ ਕੀਤਾ ਸੀ ਇਹ ਕਾਰਤੂਸ ਨੂੰ ਚਲਾਉਣ ਤੋਂ, ਕਿਉਂਕਿ ਗਾਂ, ਉਹਨੇ ਕਿਹਾ ਸੀ ਹਿੰਦੂ ਆ, ਗਾਂ ਜਿਹੜੀ ਸਾਡੇ ਲਈ ਪਵਿੱਤਰ ਆ, ਸਾਡੇ ਮਾਂ ਦੇ ਸਮਾਨ ਆ, ਤੇ ਇਹ ਮੁਸਲਮਾਨਾਂ ਨੇ ਕਿਹਾ ਸੀ ਵੀ ਜਿਹੜਾ ਸੂਰ ਆ, ਉਹ ਸਾਡੇ ਲਈ ਹਰਾਮ ਆ, ਸਾਡੇ ਲਈ ਹਰਾਮ ਖਾਣਾ ਹੈ ਜੇ ਅਸੀਂ ਸੂਰ ਦਾ ਮਾਸ ਖਾਂਦੇ ਆ। ਤੇ ਤੇ ਹਿੰਦੂ ਵੀ ਇਹ ਗੱਲ ਕਹਿੰਦੇ ਵੀ ਸਾਡੇ ਲਈ ਪਵਿੱਤਰ ਆ। ਇਸ ਕਰਕੇ ਜਿਹੜਾ ਕਾਰਤੂਸ ਸੀ, ਇਹ ਚਲਾਉਣ ਤੋਂ ਇਨਕਾਰ ਕਰ ਦਿੱਤਾ ਸੀ ਮੰਗਲ ਪਾਂਡੇ ਨੇ। ਉਸ ਟਾਈਮ ਸਾਰਿਆਂ ਤੋਂ ਪਹਿਲਾਂ ਸੁਤੰਤਰਤਾ ਦਾ ਵਿਦਰੋਹ ਜਿਹੜਾ ਹੋਇਆ ਹੈ ਅਠਾਰਾਂ ਸੌ ਸਤਵੰਜਾ ਈਸਵੀ ਵਿੱਚ, ਕਿਹਦੇ ਦੁਆਰਾ ਹੋਇਆ ਹੈ? ਕਦੋਂ ਹੋਇਆ ਵਾ? ਮੰਗਲ ਪਾਂਡੇ ਦੁਆਰਾ। ਕਦੋਂ ਹੋਇਆ? ਅਠਾਰਾਂ ਸੌ, ਕਿੱਥੇ ਹੋਇਆ ਵਾ? ਬੈਰਕਪੁਰ ਬ੍ਰਿਟਿਸ਼ ਛਾਉਣੀ, ਠੀਕ ਆ। ਯਾਦ ਰਹੂਗਾ, ਇਹ ਚੀਜ਼ ਭੁੱਲਣੀ ਨਹੀਂ ਚਾਹੀਦੀ ਤੁਹਾਨੂੰ, ਠੀਕ ਆ।